ਕੱਤਕ ਮਹੀਨੇ ਦਾ ਹਰ ਮਹੀਨੇ ਫਰਮਾਨ ਹੈ, ਪੌੜੀ ਦਰ ਪੌੜੀ ਸਤਿਗੁਰੂ ਪਾਤਸ਼ਾਹ ਜੀ ਮਹੀਨਿਆਂ ਦੁਆਰਾ ਮਨੁੱਖ ਦੀ ਜੋ ਜੀਵਨ ਦੀ ਜੋ ਲੜੀ ਹੈ, ਇਹ ਕਿਸ ਤਰ੍ਹਾਂ ਸੰਪੂਰਨ ਹੁੰਦੀ ਹੈ, ਕਿਸ ਤਰ੍ਹਾਂ ਚੱਲਦੀ ਹੈ, ਕਿਵੇਂ ਚੱਲਣੀ ਚਾਹੀਦੀ ਹੈ, ਸਤਿਗੁਰੂ ਉਪਦੇਸ਼ ਦਿੰਦੇ ਹਨ। ਹੁਣ ਸਤਿਗੁਰੂ ਪਾਤਸ਼ਾਹ ਕਹਿੰਦੇ ਆ, ਕੱਤਕ ਹੋਵੇ ਸਾਧ ਸੰਗ। ਹੁਣ ਇੱਥੋਂ ਭਾਵ ਕਿਤੇ ਇਹ ਨਹੀਂ ਹੈ ਕਿ ਸ਼ਾਇਦ ਸਾਨੂੰ ਕਿਸੇ ਸਥਾਨ ਤੇ ਜਾਣਾ ਪਵੇਗਾ, ਕੋਈ ਸਾਧ ਸੰਤ ਮਹਾਤਮਾ ਦੀ ਸੰਗਤ ਕਰਨੀ ਪਵੇਗੀ, ਵੀ ਉੱਥੇ ਜਾ ਕੇ ਬੈਠ ਗਏ ਅਸੀਂ ਤੇ ਸਾਡੀ ਭਾਈ ਸਾਧ ਸੰਗਤ ਹੋ ਗਈ। ਸਾਧ ਸੰਗ ਤੋਂ ਭਾਵ ਹੈ ਸਾਧਾਂ ਵਾਲੇ ਗੁਣ ਅਖਤਿਆਰ ਕਰਨ ਵਾਲੇ। ਹੁਣ ਸਭ ਤੋਂ ਵੱਡਾ ਜੇ ਸਾਧ ਸੰਤ ਮੰਨੀਏ ਤੇ ਕੇਵਲ ਤੋਂ ਕੇਵਲ ਗੁਰੂ ਨਾਨਕ ਸਾਹਿਬ ਨਾਲੋਂ ਕੋਈ ਵੱਡਾ ਨਹੀਂ। ਸਭ ਤੋਂ ਵੱਡਾ ਸਤਿਗੁਰੂ ਨਾਨਕ, ਜਿਨ ਕਲ ਰਾਖੀ ਮੇਰੀ। ਗੁਰਬਾਣੀ ਤਾਂ ਇਹੀ ਫਰਮਾਨ ਹੈ। ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਆ। ਉਹਨਾਂ ਵਰਗਾ ਸਾਧ ਸੰਤ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ, ਸੋਧਿਆ, ਐਸਾ ਸੋਧਿਆ ਕਿ ਪ੍ਰਮਾਤਮਾ ਨੇ ਆਪਣਾ ਹੀ ਰੂਪ ਬਣਾਇਆ, ਆਪਣਾ ਹੀ ਰੂਪ ਬਣਾ ਲਿਆ ਕਿ ਭਾਈ ਤੁਹਾਡੇ ਤੇ ਮੇਰੇ 'ਚ ਫਰਕ ਹੀ ਕੋਈ ਨਹੀਂ। ਜੋ ਪਰਮਾਤਮਾ ਹੈ ਉਹੀ ਗੁਰੂ ਨਾਨਕ ਹੈ, ਜੋ ਗੁਰੂ ਨਾਨਕ ਬਣ ਗਏ ਹੈ ਉਹੀ ਪਰਮਾਤਮਾ ਚਾਹੁੰਦਾ ਹੈ। ਹੁਣ ਸਾਧ ਸੰਗ ਦਾ ਭਾਵ ਇਹ ਨਹੀਂ ਹੈ ਕਿ ਸ਼ਾਇਦ ਅਸੀਂ ਕਿਸੇ ਦੇ ਸਾਧਾਂ ਸੰਤਾਂ ਦੇ ਡੇਰਿਆਂ, ਕਿਸੇ ਸਥਾਨਾਂ ਤੇ ਚਲੇ ਗਏ। ਜਾਣਾ ਜ਼ਰੂਰ ਹੈ, ਜਾਓ, ਪਰ ਹਮੇਸ਼ਾ ਇਹੀ ਗੱਲ ਹੁੰਦੀ ਹੈ ਕਿ ਲੈ ਕੇ ਕੀ ਆਏ ਹੋ। ਦੁਨਿਆਵੀ ਪਦਾਰਥ ਨਹੀਂ ਹੈ ਕਿ ਛੋਲੇ ਪੁੜੀਆਂ ਦਾ ਲੰਗਰ ਪਵਾ ਲਿਆਂਦਾ, ਕੜਾਹ ਪ੍ਰਸ਼ਾਦ ਪਵਾ ਲਿਆਂਦਾ, ਵੀ ਇਹ ਲੈ ਕੇ ਆਏ। ਉੱਥੋਂ ਕੇਵਲ ਤੋਂ ਕੇਵਲ ਇੱਕ ਗਿਆਨ ਵਾਲਾ ਪਦਾਰਥ ਲੈ ਕੇ ਆਣਾ ਕਿ ਜੇ ਉਹ ਸੰਤ ਮਹਾਤਮਾ ਦੀ ਹਰ ਜੀ ਵਸੇ ਸਾਧ ਕੀ ਰਸਨਾ, ਜੇ ਵਾਕਈ ਉਹ ਰੱਬ ਦਾ ਪਿਆਰਾ ਹੈ, ਉਹਨੇ ਜ਼ਰੂਰ ਮੈਨੂੰ ਕੋਈ ਐਸੀ ਗੱਲ ਦੱਸੀ ਹੋਣੀ ਹੈ ਜਿਹੜੀ ਮੈਨੂੰ ਪਰਮਾਤਮਾ ਨੇ ਪਰਮਾਤਮਾ ਦੇ ਘਰ ਦੇ ਵਿੱਚ ਜਾਣ ਦੀ ਸਹਾਈ ਹੋਵੇਗੀ, ਜਿਹੜੀ ਮੈਨੂੰ ਪਰਮਾਤਮਾ ਦੇ ਚਰਨਾਂ ਵਿੱਚ ਬੈਠਣ ਵਾਸਤੇ ਸਹਾਰਾ ਦੇਵੇਗੀ, ਆਸਰਾ ਹੋਵੇਗੀ। ਹੁਣ ਗੁਰਬਾਣੀ ਹੈ, ਸਾਧ ਤੋਂ ਭਾਵ ਹੈ ਸੋਧਣਾ। ਗੁਰਬਾਣੀ ਸੰਪੂਰਨ ਗੁਰਬਾਣੀ ਚੌਦਾਂ ਸੌ ਤੀਹ ਅੰਗ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਤੇਰੇ ਮਨ ਨੂੰ ਹੀ ਸੋਧਾ ਲਾ ਰਹੀ ਹੈ। ਮਨ ਮੈਲਾ ਹੀ ਬਹੁਤ ਹੈ, ਸਮਝਦੇ ਹੀ ਕੋਈ ਨਹੀਂ। ਕਈ ਬਰਤਨ ਹੁੰਦੇ ਹਨ ਕਿ ਜੇ ਆਪਾਂ ਹਰ ਦਿਨ ਜੋ ਸਾਫ਼ ਕਰਦੇ ਹਾਂ, ਜੋ ਨਿੱਤ ਵਰਤਦੇ ਉਹਨਾਂ 'ਚ ਥੋੜਾ ਕਚਰਾ ਲੱਗਿਆ ਹੁੰਦਾ ਵਾ, ਕਿਉਂਕਿ ਭਾਈ ਰੋਜ਼ ਵਰਤੋਂ ਚ ਆਉਂਦੇ ਆ, ਇਸ ਕਰਕੇ ਉਹਨਾਂ ਨੂੰ ਗੰਦਗੀ ਘੱਟ ਲੱਗੀ ਹੋਈ ਹੈ, ਮੈਲ ਘੱਟ ਲੱਗੀ ਹੋਈ ਹੈ। ਉਹ ਥੋੜ੍ਹੇ ਜਿਹੇ ਭਾਈ ਸਾਫ਼ ਕੀਤੇ ਆ, ਥੋੜ੍ਹਾ ਜਿਹਾ ਹੱਥ ਫੇਰਿਆ, ਅੰਦਰ ਸਾਫ਼ ਹੋ ਜਾਂਦਾ। ਪਰ ਇੱਕ ਬਰਤਨ ਐਸਾ ਹੁੰਦਾ ਜਿਹਨੂੰ ਕਿਤੇ ਵਰਤਿਆ ਹੀ ਨਹੀਂ ਹੈ, ਉਹ ਪਿਆ ਹੋਇਆ ਤੇ ਕਈ ਲੰਬੇ ਸਮੇਂ ਤੋਂ ਪਿਆ ਤੇ ਕਾਲਾ ਬਹੁਤ ਹੈ, ਅੰਦਰੋਂ ਵੀ ਸੜਿਆ ਹੋਇਆ ਭਾਈ। ਪਰ ਉਹਨੂੰ ਜਦੋਂ ਸਾਫ਼ ਕਰਨਾ ਹੁੰਦਾ, ਉਹ ਫਿਰ ਮੁਲਾਇਮ ਰੇਸ਼ਮੀ ਕੱਪੜੇ ਨਾਲ ਸਾਫ਼ ਨਹੀਂ ਹੁੰਦਾ। ਉਹਦੇ ਵਾਸਤੇ ਤਾਂ ਫਿਰ ਤਾਰਾਂ ਨਾਲ ਬੁਰਸ਼ ਚੱਕਣਾ ਪੈਂਦਾ, ਰਗੜਨਾ ਪੈਂਦਾ, ਰਗੜ ਰਗੜ ਕੇ ਉਹਦੀ ਚਮਕ ਦੁਬਾਰਾ ਲੈ ਆਂਦੀ ਜਾਂਦੀ ਹੈ। ਉਸੇ ਤਰ੍ਹਾਂ ਇਹ ਮਨ ਹੈ ਭਾਈ, ਜਿਹੜਾ ਮਨ ਗੁਰੂ ਦੇ ਦੁਆਰੇ ਤੇ ਹਰ ਦਿਨ ਆਉਂਦਾ ਹੈ ਤੇ ਆਪਣੇ ਔਗਣ ਦੇਖਦਾ ਹੈ, ਨਿੱਤ ਸਫਾਈ ਹੁੰਦੀ ਹੈ ਇਹਦੀ, ਇਹ ਤਾਂ ਮਨ ਛੇਤੀ ਸਾਫ਼ ਹੋ ਜਾਂਦਾ ਹੈ। ਪਰ ਜਿਹੜਾ ਮਨ ਜਨਮਾਂ ਜਨਮਾਂ ਤੋਂ ਮੈਲਾ ਹੈ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਉ, ਇੰਨਾ ਕਾਲਾ ਹੋ ਗਿਆ, ਇਹਨੂੰ ਤਾਂ ਫਿਰ ਸੰਪੂਰਨ ਬਾਣੀ ਵੀ ਘੱਟ ਪੈਂਦੀ ਲੱਗਦੀ ਹੈ ਵੀ, ਇਹਨੂੰ ਫਿਰ ਵੀ ਸਮਝ ਨਹੀਂ ਆ ਰਹੀ, ਫਿਰ ਵੀ ਇਹਨੂੰ ਸੋਝੀ ਨਹੀਂ ਆ ਰਹੀ, ਫਿਰ ਵੀ ਮਨ ਉਥੇ ਦਾ ਉਥੇ ਦਾ ਮੈਲੇ ਦਾ ਮੈਲਾ ਹੀ ਹੈ। ਕਿ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਤੱਕ ਵੀਹ ਤੱਕ ਗੁਰਬਾਣੀ ਦਾ ਜਾਪ ਕਰ ਲਿਆ, ਪੜ੍ਹ ਲਿਆ, ਜਾਪ ਕੀਤਾ, ਕੀ ਕੀਤਾ ਬਈ? ਗੁਰਬਾਣੀ ਵਿੱਚ ਕਿਤੇ ਵੀ ਨਹੀਂ ਆਉਂਦਾ ਕਿ ਮੈਨੂੰ ਕੇਵਲ ਤੋਂ ਕੇਵਲ ਪੜ੍ਹ ਕੇ ਤੈਨੂੰ ਕੋਈ ਸੁੱਖ ਸ਼ਾਂਤੀ ਜਾਂ ਇਹ ਕਹਿ ਲਈਏ ਕਿ ਤੇਰਾ ਕੋਈ ਕਾਰਜ ਸਵਰ ਜਾਏਗਾ। ਕਿ ਇੱਥੇ ਤਾਂ ਕੇਵਲ ਤੋਂ ਕੇਵਲ ਗੁਰੂ ਹੁਕਮ ਕਰਦਾ ਹੈ। ਹੁਣ ਗੁਰੂ ਨੇ ਹੁਕਮ ਕੀਤਾ ਹੈ, ਜੰਗ ਦੇ ਵਿੱਚ ਤੁਸੀਂ ਗਏ ਹੋ, ਜੋ ਜੋ ਤੈਨੂੰ ਗੁਰੂ ਨੇ ਆਪਣੇ ਭਾਈ ਜੰਗ ਦੇ ਜੌਹਰ ਸਿਖਾਏ ਹੈ, ਜੇ ਤਾਂ ਕੇਵਲ ਤੋਂ ਕੇਵਲ ਹੱਥ ਜੋੜ ਕੇ ਖੜਾ ਰਿਹਾ, ਪਰ ਜਿਉਂ-ਜਿਉਂ ਗੁਰੂ ਕਹਿੰਦਾ ਰਿਹਾ ਭਾਈ ਇਸ ਤਰ੍ਹਾਂ ਕਰ, ਇਸ ਤਰ੍ਹਾਂ ਵਾਰ ਕਰਨੇ, ਇਸ ਤਰ੍ਹਾਂ ਸਿਹਤ ਬਣਾਉਣੀ ਹੈ, ਸਭ ਕੁਝ ਕਰਨਾ, ਜੇ ਤੂੰ ਕੀਤਾ ਫਿਰ ਤਾਂ ਜੰਗ ਦੇ ਵਿੱਚ ਤੂੰ ਯੋਧਾ ਹੈ, ਸੂਰਮਾ ਹੈ, ਕਈ ਦੁਸ਼ਮਣਾਂ ਨੂੰ ਮਾਰੇਗਾ। ਜੇ ਕੇਵਲ ਤੋਂ ਕੇਵਲ ਹਾਂਜੀ ਹਾਂਜੀ ਕਰਕੇ ਆ ਗਏ, ਫਿਰ ਤਾਂ ਭਾਈ ਉੱਥੇ ਤੂੰ ਖੜ ਵੀ ਨਹੀਂ ਸਕਦਾ ਉਸ ਜੰਗ ਦੇ ਮੈਦਾਨ 'ਚ। ਉਸੇ ਤਰ੍ਹਾਂ ਹੀ ਹੈ ਭਾਈ, ਇਹ ਗੁਰਮਤਿ ਦਾ ਜੋ ਭੰਡਾਰ ਹੈ, ਜੋ ਗੁਰੂ ਨਾਨਕ ਸਾਹਿਬ ਜੀ ਸਾਨੂੰ ਵਰਤਾ ਰਹੇ ਹਨ ਤੇ ਨਿਸ਼ਕਾਮ ਵਰਤਾ ਰਹੇ ਹੈ, ਤੈਨੂੰ ਗਿਆਨ ਦੇ ਰਿਹਾ ਗੁਰੂ ਨਾਨਕ ਸਾਹਿਬ ਪਾਤਸ਼ਾਹ, ਮੰਗਦੇ ਕੁਛ ਵੀ ਨਹੀਂ ਹੈ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਤੈਨੂੰ ਗੁਰਬਾਣੀ ਦੱਸ ਰਹੀ ਹੈ ਕਿ ਭਾਈ ਆਪਣੇ ਆਪ ਨੂੰ ਸ਼ੁੱਧ ਕਰ ਲੈ। ਕਿੱਥੋਂ ਕਿੱਥੋਂ ਸ਼ੁੱਧ ਕਰਨਾ ਹੈ, ਗੁਰਬਾਣੀ ਦਾ ਇੱਕ ਇੱਕ ਅੱਖਰ ਦੱਸਦਾ ਹੈ। ਹੁਣ ਪਾਤਸ਼ਾਹ ਕਹਿੰਦੇ ਹਨ ਕੱਤਕ ਹੋਵੇ ਸਾਧ ਸੰਗ, ਆਪਣੇ ਆਪ ਨੂੰ ਸੋਧ ਲੈਣਾ, ਆਪਣੇ ਆਪ ਦੇ ਸਫਾਈ ਕਰ ਦੇਣੀ। ਕਾਹਦੀ? ਤਨ ਦੀ ਨਹੀਂ, ਮਨ ਦੀ। ਕਿ ਜਿਉਂ-ਜਿਉਂ ਤੂੰ ਮਨ ਨੂੰ ਸੋਧਦਾ ਰਹੇਗਾ, ਭਾਵ ਤੇਰੀ ਜੋ ਸੰਗ ਹੈ ਅੰਦਰੋਂ ਸੱਚ ਨਾਲ ਹੋ ਰਹੀ ਹੈ, ਸਾਧ ਸੰਗ।
ਕਿ ਕੇਵਲ ਤੋਂ ਕੇਵਲ ਇਸ ਤਰ੍ਹਾਂ ਦਾ ਜੀਵਨ ਬਤੀਤ ਕਰੇਗਾ ਜਿਸ ਦਿਨ ਕੱਤਕ ਹੋਵੇ ਸਾਧ ਸੰਗ ਬਿਨਸੇ ਸਭੇ ਸੋਜ। ਸੋਜ ਤੋਂ ਭਾਵ ਹੁੰਦਾ ਨਰਕ, ਦੁੱਖ, ਤਕਲੀਫਾਂ, ਕਸ਼ਟ ਜੋ ਵੀ ਹੈ ਤੇਰੇ ਸਾਰੇ ਹੀ ਖਤਮ ਹੋ ਜਾਣਗੇ ਜੇ ਤੂੰ ਅੰਦਰੋਂ ਆਪਣੇ ਆਪ ਨੂੰ ਸੋਧ ਲਵੇ। ਹੁਣ ਸਾਨੂੰ ਲੱਗਦਾ ਕਿ ਸ਼ਾਇਦ ਅਸੀਂ ਕਿਸੇ ਇਕੱਠ 'ਚ ਬੈਠਾਂਗੇ, ਇੱਥੇ ਅੱਜ ਦੇ ਹੁਕਮਨਾਮੇ ਫਰਮਾਨ 'ਚ ਗੱਲ ਹੀ ਇਹ ਕੀਤੀ ਹੈ, ਉੱਥੇ ਗੱਲ ਕੀਤੀ ਹੈ, ਸੱਤ ਦੀ ਗੱਲ ਕੀਤੀ ਹੈ, ਸੱਤ ਦੀ ਗੱਲ ਸਿਖਾਈ ਜਾਂਦੀ ਹੈ। ਤੇ ਕੀ ਹੈ ਉਹ? ਕੇਵਲ ਤੋਂ ਕੇਵਲ ਜਿੱਥੇ ਏਕੋ ਨਾਮ ਵਖਾਣੀਏ, ਕਹਿੰਦੇ ਜਿੱਥੇ ਇੱਕ ਨਾਮ ਦੀ, ਇੱਕ ਪਰਮਾਤਮਾ ਦੀ ਗੱਲ ਹੁੰਦੀ ਹੈ, ਜਿੱਥੇ ਸੰਸਾਰਕ ਗੱਲਾਂ ਹੁੰਦੀਆਂ, ਸੰਸਾਰਕ ਜੰਗਾਂ ਯੁੱਧਾਂ ਲੜਾਈਆਂ ਦੀਆਂ ਪੋਲੀਟੀਕਲ ਗੱਲਾਂ ਹੁੰਦੀਆਂ, ਉਹ ਇਕੱਠ ਜ਼ਰੂਰ ਹੈ, ਸਾਧ ਸੰਗ ਨਹੀਂ ਹੈ। ਸਤ ਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਜਿੱਥੇ ਕੇਵਲ ਤੋਂ ਕੇਵਲ ਇੱਕ ਨਾਮ ਦੀ ਗੱਲ ਹੋ ਰਹੀ ਹੈ, ਪਰਮਾਤਮਾ ਦੀ ਗੱਲ ਹੋ ਰਹੀ ਹੈ, ਕਿਸੇ ਕੌਮ ਮਜ਼ਹਬ ਜਾਤ ਪਾਤ ਦੀ ਕਿਸੇ ਦੀ ਗੱਲ ਹੀ ਨਹੀਂ ਹੋ ਰਹੀ, ਕਿ ਕੇਵਲ ਤੋਂ ਕੇਵਲ ਸਿਖਾਇਆ ਜਾ ਰਿਹਾ ਕਿ ਆਪਾਂ ਭਾਈ ਸਾਰਿਆਂ ਨੇ ਉਸ ਵਾਹਿਗੁਰੂ ਦੇ ਘਰ ਵਿੱਚ ਜਾਣਾ, ਉਸ ਵਾਹਿਗੁਰੂ ਨੂੰ ਖੁਸ਼ ਕਰਨਾ ਹੈ, ਕਿ ਉਸ ਨਿਰੰਕਾਰ ਅਕਾਲ ਪੁਰਖ ਨੂੰ ਅਸੀਂ ਖੁਸ਼ ਕਰਨਾ ਹੈ। ਉਹਦੇ ਵਾਸਤੇ ਭਾਈ ਸਾਫ਼ ਸੁਥਰੇ ਹੋਣਾ ਪੈਣਾ, ਮਨ ਕਰਕੇ ਮਨ ਨੂੰ ਸ਼ੋਧਾ ਲਾਉਣਾ ਪੈਣਾ, ਮਨ ਨੂੰ ਸੁਧਾਰਨਾ ਪੈਣਾ। ਤੇ ਹੁਣ ਜੋ ਆਪ ਜੀ ਨੇ ਪ੍ਰਮਾਣ ਸਰਵਣ ਕੀਤਾ ਕਿ ਜੇ ਨਹੀਂ ਕਰੇਗਾ ਫਿਰ ਕੀ ਹੈ, ਜੇ ਮਨ ਮੈਲੇ ਦਾ ਮੈਲਾ ਹੀ ਰਹਿ ਗਿਆ ਫਿਰ ਕੀ ਹੋਵੇਗਾ, ਇਹ ਵੀ ਦੱਸਿਆ ਪਾਤਸ਼ਾਹ ਨੇ। ਤੇ ਪੜ੍ਹੋ ਫਿਰ ਆਰੰਭ ਦੀਆਂ ਪੰਕਤੀਆਂ। ਕੱਤਕ ਕਰਮ ਕਮਾਵਣੇ, ਕਹਿੰਦੇ ਕੱਤਕ ਮਹੀਨੇ ਚ ਫਰਮਾਨ ਕਰਮ ਤੂੰ ਕਮਾ ਰਿਹਾ ਮਾੜੇ, ਜਿਹਾ ਬੀਜੇ ਸੋ ਲੂਣੇ। ਕਿ ਕਰਮਾਂ ਰੂਪੀ ਜੋ ਖੇਤੀ ਕਰ ਰਹੇ ਆ, ਖੇਤੀ ਕਰਨੀ ਸੀ ਇੱਕ ਨਾਮ ਵਾਲੀ, ਇੱਕ ਨਾਮ ਬੋ ਬੋ ਵਾਲੀ ਪੰਕਤੀ ਤੇ ਅਮਲ ਕਰਨਾ ਸੀ, ਪਰ ਅਸੀਂ ਕੇਵਲ ਤੋਂ ਕੇਵਲ ਬੀਜਿਆ ਸੰਸਾਰ ਦੇ ਵਿੱਚ, ਇਸ ਮਨੁੱਖਾ ਦੇਹ ਵਿੱਚ ਆ ਕੇ ਕੂੜ ਦਾ ਪ੍ਰਸਾਰ ਕੀਤਾ ਹੈ। ਕੂੜ ਨਾਲ ਹੀ ਜੁੜ ਗਏ ਹੈ। ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ। ਸਾਡਾ ਵੀ ਕੂੜ ਨਾਲ ਹੀ ਝੂਠ ਨਾਲ ਹੀ ਭਾਈ ਮੋਹ ਲੱਗਿਆ ਹੋਇਆ। ਜ਼ਮੀਨਾਂ ਪਿੱਛੇ ਲੜਦੇ ਆ, ਘਰ-ਬਾਰ ਵਾਸਤੇ ਲੜਦੇ ਆ, ਧਨ ਦੌਲਤ ਵਾਸਤੇ ਲੜਦੇ ਆ, ਮਾਇਆ ਪਿੱਛੇ ਲੜਦੇ ਆ। ਹਰ ਇੱਕ ਦਾ ਭਾਈ ਇਹੀ ਰੋਣਾ ਹੈ, ਭਾਵੇਂ ਇੱਕ ਘਰ ਤੋਂ ਗੱਲ ਲੈ ਲਈਏ, ਭਾਵੇਂ ਦੇਸ਼ ਦੀ ਦੇਸ਼ ਨਾਲ ਗੱਲ ਲੈ ਲਈਏ। ਇਹ ਜ਼ਮੀਨ ਦਾ ਟੁਕੜਾ ਸਾਡਾ, ਇਹ ਸਾਡਾ ਹੈ। ਕਿੰਨੇ ਪੁੱਤ ਮਰ ਗਏ, ਕਿੰਨੇ ਮਰਦੇ ਆ ਭਾਈ, ਜੰਗ ਯੁੱਧ ਖੌਫ ਆ। ਪਰ ਲਿਜਾਣਾ ਕਿਸੇ ਨੇ ਵੀ ਕੁਛ ਨਹੀਂ ਹੈ, ਚਾਹੇ ਇੱਧਰ ਹੋਵੇ ਭਾਵੇਂ ਉੱਧਰ ਹੋਵੇ, ਛੱਡ ਦੋਨਾਂ ਨਹੀਂ ਜਾਣਾ ਹੁੰਦਾ, ਸਾਡਾ ਆਪਾਂ ਵੀ ਜਾਣਾ ਵਾ। ਹੁਣ ਤੂੰ ਜਿਸ ਨਾਲ ਮੋਹ ਲਾਇਆ ਹੈ, ਕੂੜ ਰਾਜਾ ਕੂੜ ਪਰਜਾ ਕੂੜ ਸਭ ਸੰਸਾਰ, ਕੂੜੇ ਕੂੜੇ ਨੇਹੁ ਲੱਗਾ ਵਿਸਰਿਆ ਕਰਤਾਰ।
ਕਹਿੰਦੇ ਤੂੰ ਵੀ ਝੂਠਾ ਹੀ ਹੈ, ਤੂੰ ਵੀ ਕੂੜਾ ਹੀ ਹੈ, ਤੇ ਕੂੜ ਨਾਲ ਹੀ ਪ੍ਰੇਮ ਪਾਈ ਬੈਠਾ। ਕੂੜ ਕੂੜੇ ਨੇਹੁ ਲੱਗਾ, ਭੁੱਲ ਕਿਹਨੂੰ ਗਿਆ, ਵਿਸਰਿਆ ਕਰਤਾਰ। ਤੈਨੂੰ ਪਰਮਾਤਮਾ ਭੁੱਲ ਗਿਆ ਭਲਿਆ ਮਾਨਸਾ, ਆਇਆ ਤਾਂ ਪਰਮਾਤਮਾ ਦੀ ਭਜਨ ਬੰਦਗੀ ਕਰਨ ਵਾਸਤੇ ਆ ਤੂੰ ਸੰਸਾਰ ਦੇ ਵਿੱਚ। ਤੇਰਾ ਜੋ ਜੀਵਨ ਹੈ, ਮਨੁੱਖਾ ਦੇਹ ਮਿਲੀ ਹੈ, ਇਹਦਾ ਇੱਕੋ ਇੱਕ ਹੀ ਮਕਸਦ ਹੈ, ਇੱਕੋ ਇੱਕ ਹੀ ਪਰਪਜ਼ ਹੈ, ਉਹ ਹੈ ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ। ਤੈਨੂੰ ਮਨੁੱਖਾ ਦੇਹ ਪਤਾ ਕਿਉਂ ਮਿਲੀ ਹੈ? ਖਾਣ ਵਾਸਤੇ ਨਹੀਂ, ਘੁੰਮਣ ਫਿਰਨ ਵਾਸਤੇ ਨਹੀਂ, ਸੌਣ ਵਾਸਤੇ ਨਹੀਂ ਹੈ। ਇਹ ਮੌਕੇ ਮਿਲ ਜਾਣੇ ਆ ਜਦੋਂ ਤੂੰ ਪਸ਼ੂ ਪੰਛੀ ਵੀ ਹੋਏਗਾ, ਜਾਨਵਰ ਵੀ ਬਣੇਗਾ, ਤੇਰੀ ਆਤਮਾ ਇਹਨਾਂ ਘਰਾਂ ਦੇ ਵਿੱਚ ਵੀ ਜਾਣੀ ਹੈ। ਜੇ ਕਿਤੇ ਮੁਕਤ ਨਾ ਹੋਇਆ, ਜੇ ਕਿਤੇ ਮੁਕਤ ਨਾ ਹੋਇਆ ਚੁਰਾਸੀ ਲੱਖ ਦੇ ਗੇੜ ਚੋਂ, ਫਿਰ ਤੂੰ ਇਹਨਾਂ ਸਰੀਰਾਂ ਵਿੱਚ ਵੀ ਜਾਣਾ ਤੇਰੀ ਆਤਮਾ ਨੇ। ਆਤਮਾ ਘੁੰਮਦੀ ਹੈ, ਆਤਮਾ ਅਮਰ ਹੈ, ਅਟਲ ਹੈ, ਇਹਨੂੰ ਨਾ ਕੋਈ ਮਾਰ ਸਕਦਾ ਨਾ ਖਤਮ ਕਰ ਸਕਦਾ। ਇਹਦਾ ਜਨਮਦਾਤਾ ਖੁਦ ਪਰਮਾਤਮਾ ਹੈ। ਤੁਸੀਂ ਪਰਮਾਤਮਾ ਬਾਰੇ ਕੋਈ ਜਾਣਦੇ ਹੋ? ਨਹੀਂ ਜਾਣਦੇ। ਉਹਦੀ ਸਾਜੀ ਹੋਈ ਸ੍ਰਿਸ਼ਟੀ ਬਾਰੇ ਕੋਈ ਜਾਣਦੇ ਹੋ? ਨਹੀਂ ਜਾਣਦੇ। ਤੇ ਫਿਰ ਆਤਮਾ ਬਾਰੇ ਜਿਹੜੀ ਦਿਖਦੀ ਵੀ ਨਹੀਂ ਹੈ, ਉਹਦੇ ਬਾਰੇ ਕੀ ਜਾਣ ਲਓਗੇ? ਉਹ ਹਮੇਸ਼ਾ ਅਮਰ ਹੈ, ਅਟਲ ਹੈ। ਇਹ ਆਤਮਾ ਪਤਾ ਨਹੀਂ ਕਿੱਥੋਂ ਕਿੱਥੋਂ ਕਿਹੜੇ ਕਿਹੜੇ ਸਰੀਰਾਂ ਵਿੱਚੋਂ ਘੁੰਮ ਕੇ ਆਈ ਹੈ, ਤੇ ਜੇ ਮੁਕਤ ਨਾ ਹੋਏ ਪਤਾ ਨਹੀਂ ਕਿੱਥੇ ਕਿੱਥੇ ਘੁੰਮਣੀ ਹੈ। ਅਰਬਾਂ ਸਾਲ ਲੱਗ ਜਾਂਦੇ ਹੈ ਤਦ ਜਾ ਕੇ ਕਿਤੇ ਮਾਨੁਖ ਕੋ ਪ੍ਰਭ ਦੀ ਵਡਿਆਈ, ਫਿਰ ਕਿਤੇ ਮਨੁੱਖਾ ਦੇਹ ਮਿਲਦੀ ਹੈ। ਮਨੁੱਖਾ ਦੇਹੀ ਵਿੱਚ ਆ ਕੇ ਵੀ ਜਿਹੜੀ ਭਜਨ ਬੰਦਗੀ ਹੈ ਨਾ, ਉਹਦੀ ਕਿਰਪਾ ਤੋਂ ਨਹੀਂ ਮਿਲਦੀ ਬਗੈਰ। ਬਟਭਾਗੀ ਸਾਧ ਸੰਗ ਪ੍ਰਾਪਤ। ਹੁਣ ਆਵਾਂਗੇ, ਸੰਗਰਾਂਦ ਹੈ, ਦਿਹਾੜਾ ਹੈ, ਕਿਤੇ ਹਰ ਇੱਕ ਦੇ ਨਸੀਬ ਥੋੜ੍ਹੀ ਹੋਣਾ ਕਿ ਚਲੋ ਭਾਈ ਹੋਰ ਨਹੀਂ ਤਾਂ ਅੱਜ ਦੇ ਦਿਨ ਗੁਰੂ ਘਰ ਦੇ ਵਿੱਚ ਹਾਜ਼ਰੀ ਲਵਾ ਦਈਏ। ਆਲਸ, ਨਿੰਦਰਾ, ਲਾਲਚ, ਇਹ ਸਾਡੇ ਦੁਸ਼ਮਣ ਨੇ, ਇਹਨਾਂ ਨੇ ਸਾਨੂੰ ਆਉਣ ਨਹੀਂ ਦੇਣਾ। ਸੌਂ ਜਾਓ, ਕੀ ਕਰਨਾ ਜਾ ਕੇ, ਛੱਡ ਪਰੇ, ਕੰਮ ਕਰ ਲਈਏ। ਕੰਮ ਕਾਰ ਦਾ ਮੋਹ ਹੋਵੇਗਾ, ਲਾਲਚ ਹੋਵੇਗਾ, ਨਿੰਦਰਾ ਹੋਵੇਗੀ, ਆਲਸ ਹੋਵੇਗੀ। ਪਾਤਸ਼ਾਹ ਕਹਿੰਦੇ ਮਨੁੱਖਾ ਦੇਹ ਵਿੱਚ ਇਹਨਾਂ ਨੂੰ ਤਿਆਗ ਦੇ ਭਾਈ, ਇਹ ਤੇਰੇ ਦੁਸ਼ਮਣ ਨੇ, ਇਹਨਾਂ ਨਾਲ ਟਾਕਰਾ ਲਿਆ ਕਰ। ਤੇ ਪਾਤਸ਼ਾਹ ਕਹਿੰਦੇ ਜੋ ਤੂੰ ਅੱਜ ਕਰ ਰਿਹਾ ਨਾ, ਕੱਤਕ ਕਰਮ ਕਮਾਵਣੇ ਦੋਸ਼ ਨ ਕਾਹੂ ਜੋਗ। ਕਰਮ ਤੇਰੇ ਕੀਤੇ ਹੋਏ ਨੇ ਬਈ, ਕਰਮ ਤੂੰ ਕਰਦਾ ਆ, ਨੁਕਸਾਨ ਹੋ ਗਿਆ, ਫਾਇਦਾ ਹੋ ਗਿਆ, ਰੱਬ ਦਾ ਸ਼ੁਕਰਾਨਾ ਨਹੀਂ ਹੈ। ਭਲਾ ਹੋ ਗਿਆ ਵੀ ਤਾਂ ਵਾਹਿਗੁਰੂ ਨੇ ਕੀਤਾ, ਅਸੀਂ ਕਾਸੇ ਜੋਗੇ ਸੀ, ਮੈਂ ਕੀਤਾ। ਜਦੋਂ ਕੋਈ ਨੁਕਸਾਨ ਹੋ ਗਿਆ, ਸਿੱਧਾ ਹੀ ਨੇੜੇ ਨਾ ਤੇੜੇ ਰੱਬ ਨੂੰ, ਰੱਬਾ ਅਸੀਂ ਤੇਰਾ ਕੀ ਮਾੜਾ ਕੀਤਾ।
ਰੱਬ ਦਾ ਤੂੰ ਚੰਗਾ ਵੀ ਕੀ ਕਰ ਸਕਦਾ ਬਈ? ਨਾ ਤੂੰ ਮਾੜਾ ਕਰ ਸਕਦਾ, ਨਾ ਪਰਮੇਸ਼ਰ ਦਾ ਚੰਗਾ ਕਰ ਸਕਦਾ। ਕੀ ਪਰਮਾਤਮਾ ਨੂੰ ਤੂੰ ਭੋਜਨ ਲਾ ਕੇ ਦੇਂਗਾ, ਥਾਲੇ ਸਜਾ ਕੇ ਦੇਂਗਾ, ਕੱਪੜੇ ਪਹਿਨਾਏਗਾ? ਉਹ ਤਾਂ ਉਹਨੂੰ ਚਾਹੀਦੇ ਹੀ ਨਹੀਂ ਹੈ। ਜਿਸ ਚੀਜ਼ ਦੀ ਉਸ ਨੂੰ ਭੁੱਖ ਲੱਗੀ ਹੁੰਦੀ ਹੈ ਨਾ, ਤੇ ਜਿਹੜੀ ਉਹਦੇ ਤੱਕ ਪਹੁੰਚਾ ਦਿੰਦੇ ਹੈ, ਪਤਾ ਕੀ ਹੈ? ਉਹ ਹੈ ਕੇਵਲ ਤੋਂ ਕੇਵਲ ਪ੍ਰੀਤ। ਤੇ ਜਿਹੜੇ ਪ੍ਰੀਤ ਕਰਦੇ ਨਾ ਸੱਚੀ, ਉਹਨਾਂ ਨੂੰ ਨਾ ਤਾਂ ਹੱਥ ਜੋੜਨੇ ਪੈਂਦੇ, ਨਾ ਕਹਿਣਾ ਪੈਂਦਾ। ਉਹ ਤਾਂ ਪਰਮਾਤਮਾ ਉਹਨਾਂ ਵਾਸਤੇ ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਲ ਤਰ ਧਰੇ ਆ। ਕਹਿੰਦੇ ਸਾਰੇ ਖਜ਼ਾਨੇ ਉਹਨਾਂ ਵਾਸਤੇ ਤਾਂ ਆਪ ਚੱਕੀ। ਕਦੇ ਦੇਖਿਓ ਕਿਤੇ ਮੇਰਾ ਭਗਤ ਭਗਤੀ ਕਰਦਾ, ਕਿਤੇ ਮੈਂ ਦੇਰ ਨਾ ਹੋ ਜਾਏ ਇੱਕ ਪਲਕ, ਕਿ ਸੱਚੇ ਹਿਰਦੇ ਇਰਾਦੇ ਨਾਲ ਕੋਈ ਯਾਦ ਕਰੇ ਤੇ ਕਿਤੇ ਵਾਹਿਗੁਰੂ ਨੂੰ ਪਤਾ ਨਹੀਂ ਹੁੰਦਾ ਹੈਗਾ, ਸਭ ਪਤਾ ਉਸ ਨੂੰ। ਘਟ ਘਟ ਕੇ ਅੰਤਰ ਕੀ ਜਾਣਦਾ, ਭਲੇ ਬੁਰੇ ਕੀ ਪੀਰ ਪਛਾਨ। ਪਤਾ ਸੀ ਦਸ਼ਮੇਸ਼ ਪਿਤਾ ਨੂੰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ, ਇੱਕ ਕਾਗਜ਼ ਦਾ ਟੁਕੜਾ ਜਿਹੜਾ ਅਨੰਦਪੁਰ ਸਾਹਿਬ ਤੋਂ ਆਪਣੇ ਕਮਰ ਕਸੇ ਨਾਲ ਬੰਨਿਆ ਹੋਇਆ, ਕਿਤੇ ਰੱਖਿਆ ਨਹੀਂ ਕਿ ਸੰਭਾਲ ਕੇ ਰੱਖ ਦਿਓ, ਆਪਦੇ ਕੋਲ ਰੱਖੇ। ਪਤਾ ਕਿਉਂ? ਕਿ ਪਤਾ ਸੀ ਭਾਈ ਇਹਨੂੰ ਲੈਣ ਵਾਸਤੇ ਆਉਣਗੇ। ਉਹ ਸੀ ਟੁਕੜਾ ਕਾਗਜ਼ ਦਾ ਵਿਦਾਵੇ ਵਾਲਾ, ਜਿਹੜੇ ਮਾਝੇ ਦੇ ਸਿੱਖ ਲਿਖ ਕੇ ਦੇ ਆਏ ਸੀ। ਭੁੱਖਣ ਭਾਣੇ ਕਹਿੰਦੇ ਕਿੱਡੀ ਵੱਡੀ ਫੌਜ ਆ ਮਹਾਰਾਜ, ਕਿੱਥੋਂ ਲੜਨਗੇ? ਹੌਸਲਾ ਛੱਡ ਗਏ ਸੀ, ਡਰ ਗਏ ਸੀ, ਭੁੱਖ ਅੱਗੇ ਡਰ ਗਏ ਆ, ਮੁਗਲਾਂ ਦੀਆਂ ਫੌਜਾਂ ਦੇਖ ਕੇ ਡਰ ਗਏ, ਭੱਜਿਆ ਏ, ਛੱਡ ਕੇ ਆ ਗਏ ਗੁਰੂ ਮਹਾਰਾਜ ਨੂੰ। ਮਹਾਰਾਜ ਕਹਿੰਦੇ ਜਾਣਾ ਤਾਂ ਭਾਈ ਮੈਂ ਤੁਹਾਨੂੰ ਕਹਿਣਾ ਰੁਕ ਜਾਓ, ਤੁਹਾਡਾ ਕੱਖ ਨਹੀਂ ਵਿਗੜਦਾ, ਕਿ ਤੁਹਾਡਾ ਨਾਮ ਹੋਏਗਾ, ਜੁਗਾਂ ਜੁਗਾਂ ਤੱਕ ਤੁਹਾਨੂੰ ਕੌਮਾਂ ਜਾਣਨਗੀਆਂ। ਪਰ ਨਹੀਂ ਭਾਈ, ਗੁਰੂ ਤੇ ਵਿਸ਼ਵਾਸ ਨਹੀਂ, ਭਰੋਸਾ ਨਹੀਂ ਸੀ। ਪਾਤਸ਼ਾਹ ਕਹਿੰਦੇ ਠੀਕ ਆ ਵੀ ਜੇ ਜਾਣਾ ਲਿਖ ਕੇ ਜਾਓ। ਵਿਦਾਵਾ ਦਿੱਤਾ, ਜਿਨ੍ਹਾਂ ਨੇ ਵਿਦਾਵਾ ਦਿੱਤਾ, ਪਾਤਸ਼ਾਹ ਨੇ ਇਹ ਨਹੀਂ ਹੈ ਕਿ ਜਾਓ ਦਫਾ ਹੋ ਇੱਥੋਂ। ਅੰਦਰ ਦੀ ਗੱਲ ਜਾਣਦੇ ਸੀ ਕਿ ਇਹਨਾਂ ਨੇ ਹੀ ਮੁੜ ਕੇ ਆਉਣਾ ਵਾ, ਇਹਨਾਂ ਦੇ ਅੰਦਰ ਹੀ ਸੱਚੀ ਪ੍ਰੀਤ ਜਾਗਣੀ ਹੈ। ਅੱਜ ਦੋਖੀ ਹੈ ਕੋਈ ਗੱਲ ਨਹੀਂ, ਪਰ ਕੱਲ ਨੂੰ ਸੱਚਾ ਹੋ ਕੇ ਆ ਜਾ, ਗੁਰੂ ਤੈਨੂੰ ਪ੍ਰਵਾਨ ਕਰੂਗਾ। ਇੱਥੇ ਜਿੰਨੇ ਮਰਜ਼ੀ ਪਾਪ ਕਮਾ ਲੈ, ਪਰ ਜਿੱਦਣ ਆਉਣਾ ਸੱਚਾ ਸੁੱਚਾ ਹੋ ਕੇ ਆ ਜਾ, ਉਹਨੇ ਤੈਨੂੰ ਗਲ ਲਾ ਲੈਣਾ। ਜੇ ਸ਼ਰਨ ਆਵੇ ਤਿਸ ਕੰਠ ਲਾਵੇ, ਹੇ ਵਿਰਦ ਸੁਆਮੀ ਸੰਤ। ਜੇ ਪਾਤਸ਼ਾਹ ਚਾਹੁੰਦੇ ਤਾਂ ਉਹ ਕਾਗਜ਼ ਦਾ ਟੁਕੜਾ ਸੁੱਟਦੇ, ਕਦੇ ਛੱਡੋ ਪਰੇ ਇਹਨਾਂ ਨੂੰ ਹੁਣ। ਪਰ ਪਤਾ ਸੀ ਕਿ ਇਹ ਸੱਚੀ ਪ੍ਰੀਤ ਵਾਲੇ ਆ। ਉਹੀ ਸਿੰਘ ਜਦੋਂ ਆਏ ਨਾ ਫਿਰ ਖਿਦਰਾਣੇ ਦੀ ਢਾਬ ਦੇ ਉੱਤੇ ਜਦ ਜੰਗ ਜਦੋਂ ਹੋਈ ਮੁਕਤਸਰ ਸਾਹਿਬ ਦੀ, ਕਿ ਜਦੋਂ ਆਏ ਭਾਈ ਮਹਾਂ ਸਿੰਘ ਵਰਗੇ, ਮਾਤਾ ਭਾਗੋ ਜੀ ਲੈ ਕੇ ਆਏ ਉਹਨਾਂ ਨੂੰ, ਪ੍ਰੇਰ ਕੇ ਲੈ ਕੇ ਆਈ। ਤੇ ਜਦੋਂ ਆਏ ਜੰਗ ਲੜੀ, ਗੁਰੂ ਪਾਤਸ਼ਾਹ ਦੂਰ ਬੈਠੇ ਆ, ਦੇਖ ਰਹੇ ਆ ਕਿ ਸਾਡੀ ਫੌਜ ਸਿੰਘ ਇੱਥੇ ਬੈਠੇ ਆ, ਉਹ ਕੌਣ ਲੜ ਰਿਹਾ ਮੁਗਲਾਂ ਨਾਲ। ਪਤਾ ਸਭ ਕੁਝ ਹੈ, ਪਤਾ ਸਭ ਕੁਝ ਹੈ, ਸਭ ਕੁਝ ਜਾਣਦਾ। ਜਿਸ ਨੂੰ ਇਹ ਪਤਾ ਕਿ ਬੇਦਾਵਾ ਪੜਵਾਉਣ ਵਾਸਤੇ ਇਹ ਆਉਣਗੇ ਸਿੰਘ, ਇਸ ਕਰਕੇ ਪਰਿਵਾਰ ਵਿਛੜ ਗਿਆ, ਸਰਸਾ 'ਚ ਸਭ ਕੁਝ ਵਹਿ ਗਿਆ, ਗੜੀ ਚਮਕੌਰ 'ਚ ਸਭ ਕੁਝ ਵਹਿ ਗਿਆ, ਪਰ ਉਹ ਵਿਦਾਵਾ ਨਹੀਂ ਛੱਡਿਆ, ਗੁੰਮ ਹੋਣ ਦਿੱਤਾ ਕਿ ਮੇਰਾ ਸਿੱਖ ਮੰਗੇ ਤੇ ਮੈਂ ਦੇਰੀ ਕਰਾਂ। ਪਰਮਾਤਮਾ ਵੀ ਇਹੀ ਹੈ, ਤੂੰ ਸੱਚੀ ਪ੍ਰੀਤ ਕਰੇ ਤੇ ਫਿਰ ਵੀ ਕਹਾਂਗੇ ਮੇਰੇ ਅਰਦਾਸਾਂ 'ਚ ਨਾਂ ਲੈ ਦੋ। ਨਹੀਂ ਬਈ, ਇਹ ਤਾਂ ਝੂਠ ਹੈ, ਨਾਮ ਲਿਆ ਕੁਛ ਨਹੀਂ ਹੋਣਾ। ਇੱਥੇ ਤਾਂ ਪ੍ਰੀਤ ਦਿਖਾ ਸੱਚੀ, ਉਹ ਤਾਂ ਖੁਦ ਚੱਕੀ ਫਿਰਦਾ। ਜਦੋਂ ਆਏ ਨਾ, ਜਦੋਂ ਜੰਗ ਲੜੀ, ਜਦੋਂ ਦੇਖਿਆ ਜਾ ਕੇ ਟਕਰਾਅ ਹੋਇਆ, ਮੁਗਲ ਭੱਜ ਗਏ ਚਾਲੀ ਸਿੰਘ ਤੇ ਪੰਜ ਹਜ਼ਾਰ ਦੀ ਮੁਗਲਾਂ ਦੀ ਫੌਜ ਸੀ, ਜਿਨ੍ਹਾਂ ਟੱਕਰਾ ਲਿਆ ਸੀ ਉਹਨਾਂ ਹੀ ਸਿੰਘਾਂ ਨੇ, ਜਿਹੜੇ ਕਦੇ ਬਦਾਵਾ ਦੇ ਕੇ ਆਏ ਸੀ, ਸਾਰੇ ਸ਼ਹੀਦ ਹੋ ਗਏ ਨੇ ਭਾਈ। ਇੱਕ ਪਾਸਿਓਂ ਹਲਕੀ ਜਿਹੀ ਆਵਾਜ਼ ਆਉਂਦੀ ਹੈ, ਦੇਖਿਆ ਵੀ ਝਾੜੀਆਂ 'ਚ ਕੋਈ ਆਵਾਜ਼ ਆ ਰਹੀ ਹੈ। ਜਦੋਂ ਦੇਖਿਆ ਵੀ ਇਹ ਤਾਂ ਵੀ ਸਰੀਰ 'ਚ ਹਲੇ ਜਾਨ ਹੈ। ਜਦੋਂ ਦੇਖਿਆ ਭਈ ਮੂੰਹ ਦੇ ਉੱਤੇ ਆਪਣਾ ਸਤਿਗੁਰੂ ਪਾਤਸ਼ਾਹ ਨੇ ਗੋਦ ਵਿੱਚ ਸੀਸ ਲਿਆ ਭਾਈ ਮਹਾਂ ਸਿੰਘ ਦਾ ਤੇ ਆਪਣੇ ਪੱਲੂ ਨਾਲ ਉਹਦਾ ਮੂੰਹ ਸਾਫ਼ ਕੀਤਾ। ਕਹਿੰਦੇ ਮਹਾਂ ਸਿੰਘ ਆ ਗਏ ਆ। ਪਾਤਸ਼ਾਹ ਜੀ ਪਾਣੀ ਪਿਲਾਉਣ ਲੱਗੇ ਆ, ਪਾਣੀ ਪੀ ਲੈ। ਨਹੀਂ ਮਹਾਰਾਜ, ਪਾਣੀ ਪੀਣ ਦਾ ਸਮਾਂ ਨਹੀਂ ਹੈ, ਇੰਨਾ ਕੀ ਸਮਾਂ ਦਿੱਤਾ ਤੁਸੀਂ, ਗੁਰੂ ਨਾਨਕ ਸਾਹਿਬ ਤੋਂ ਇੰਨਾ ਕੀ ਸਮਾਂ ਮਿਲਿਆ ਕਿ ਆ ਬੇਦਾਵਾ ਪਾੜ ਦਿਓ। ਤੇ ਪਾਤਸ਼ਾਹ ਕਹਿੰਦੇ ਮਹਾਰਾਜ, ਕਹਿੰਦੇ ਭਾਈ ਮਹਾਂ ਸਿੰਘ, ਤੈਨੂੰ ਪਤਾ ਮੈਂ ਆਇਆ ਕਿਹੜੇ ਕਿਹੜੇ ਦੁੱਖ ਤਕਲੀਫਾਂ ਸੰਕਟ ਝੱਲ ਕੇ ਕੀ ਕੁਛ ਗਵਾ ਕੇ ਆਇਆ, ਤੇ ਤੂੰ ਇੱਕ ਟੁਕੜੇ ਨੂੰ ਕਹਿਣਾ। ਕਹਿੰਦੇ ਨਹੀਂ ਪਾਤਸ਼ਾਹ, ਤੁਸੀਂ ਸਭ ਕੁਝ ਛੱਡ ਸਕਦੇ ਹੋ, ਪਰ ਆਪਣੇ ਸਿੱਖ ਦੀ ਸੱਚੀ ਸ਼ਰਧਾ ਭਾਵਨਾ ਵਾਲੇ ਦੀ ਮੁਰਾਦ ਪੂਰੀ ਨਾ ਹੋਵੇ ਨਹੀਂ ਹੋ ਸਕਦਾ। ਜਦ ਇਹ ਗੱਲ ਕਹੀ ਤੇ ਪਾਤਸ਼ਾਹ ਨੇ ਕੱਢਿਆ ਬੇਦਾਵਾ, ਅੱਲੇ ਭਾਈ ਪਾੜ ਦਿੱਤਾ। ਟੁੱਟੀ ਗੰਢਣ ਹਾਰ ਸਾਰ। ਗੁਰਦੁਆਰਾ ਸਾਹਿਬ ਆ ਨਾ, ਜਾਂਦੇ ਆਪਾਂ, ਜਾ ਕੇ ਮੱਥਾ ਟੇਕਣ ਦੀ ਇਤਿਹਾਸ ਪੜ੍ਹੀਦਾ ਕਿ ਇੱਥੇ ਸਾਨੂੰ ਇਹ ਸਿੱਖਿਆ ਮਿਲਦੀ ਹੈ, ਜਿੰਨਾ ਮਰਜ਼ੀ ਗੁਰੂ ਤੋਂ ਬੇਮੁਖ ਹੋ ਜਾ, ਜਿੱਦਣ ਸੱਚੀ ਸ਼ਰਧਾ ਭਾਵਨਾ ਨਾਲ ਆ ਗਿਆ ਤੇ ਗੁਰੂ ਨੇ ਤੈਨੂੰ ਗਲ ਲਾ ਹੀ ਲੈਣਾ ਭਾਈ। ਆ ਜਾ ਕਰ, ਤੂੰ ਵੀ ਆ ਜਾ ਕਰ ਭਾਈ। ਹੋ ਗਏ ਪਾਪ, ਕੋਈ ਗੱਲ ਨਹੀਂ, ਬੜੇ ਪਾਪ ਕਮਾ ਲਏ ਐ, ਬੜੇ ਮਾੜੇ ਕਰਮ ਹੋ ਗਏ, ਅੱਜ ਸਿੱਧੇ ਪਾਸੇ ਆ ਜਾ, ਚੰਗਾ ਬੀਜ ਬੀਜ ਲੈ, ਉਹਦੇ ਚੰਗੇ ਫਲ ਲੱਗਣ ਲੱਗ ਜਾਣਗੇ।
ਕਿ ਕਈ ਸਾਲਾਂ ਤੋਂ ਬੀਜ ਰਹੇ ਆ ਭਾਈ, ਫਸਲ ਨਹੀਂ ਉੱਗ ਰਹੀ, ਬਰਬਾਦ ਹੋ ਰਹੀ ਹੈ, ਹੁਣ ਅਸੀਂ ਫਸਲ ਹੀ ਬਦਲਤੀ ਹੈ, ਜੋ ਬੀਜੀ ਉਹਨੂੰ ਫਲ ਲੱਗ ਗਏ ਆ ਤੇ ਪਿਛਲੀ ਤਾਂ ਭੁੱਲ ਹੀ ਜਾਣੀ ਹੈ ਨਾ ਫਿਰ, ਹੁਣ ਜਿਹੜੇ ਫਲ ਲੱਗੇ ਉਹ ਤਾਂ ਖਾਈਏ। ਉਸੇ ਤਰ੍ਹਾਂ ਹੀ ਭਾਈ ਆਗੇ ਸਮਝ ਚਲੋ ਨੰਦ ਲਾਲਾ, ਪਾਛੇ ਜੋ ਬੀਤੀ ਸੋ ਬੀਤੀ। ਜੋ ਸਮਾਂ ਗਿਆ ਗਿਆ, ਉਹ ਨਹੀਂ ਹੱਥ ਆਉਣਾ। ਬਸ ਹੁਣ ਤਾਂ ਸੁਧਰ ਜਾ, ਹੁਣ ਤਾਂ ਸੁਧਾਰ ਕਰ ਲੈ, ਹੁਣ ਤਾਂ ਗੁਰੂ ਦੇ ਮੱਤ ਦੇ ਦੁਆਰੇ ਆ ਜਾ। ਤੇ ਪਾਤਸ਼ਾਹ ਕਹਿੰਦੇ ਮਾੜੇ ਕਰਮ ਤੂੰ ਕਰਦਾ, ਦੋਸ਼ ਪ੍ਰਮਾਤਮਾ ਨੂੰ ਦਿੰਦਾ ਹੈ। ਕੱਤਕ ਕਰਮ ਕਮਾਵਣੇ, ਦੋਸ਼ ਨ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ। ਅੱਜ ਜਿੰਨੀ ਆਤਮਾ ਦੁਖੀ ਬੈਠੀ ਹੈ ਨਾ ਸੰਸਾਰ ਦੇ ਵਿੱਚ, ਪਤਾ ਕਿਉਂ ਦੁਖੀ? ਜੇ ਕਿਤੇ ਪਰਮੇਸ਼ਰ ਨੂੰ ਯਾਦ ਕਰਦੇ ਹੁੰਦੇ ਤਾਂ ਉਹਨਾਂ ਤੱਤੀ ਤਵੀ ਤੇ ਬੈਠ ਕੇ ਵੀ ਕਹਿੰਦੇ ਆਨੰਦ ਆ ਰਹੇ ਆ, ਕਹਿੰਦੇ ਆਨੰਦ ਆ ਰਹੇ ਆ, ਆਰਾ ਚੱਲ ਰਹੇ ਆ ਸੀ ਦੇ ਉੱਤੇ। ਭਾਈ ਤਾਰੂ ਸਿੰਘ ਜੀ ਵਰਗੇ, ਭਾਈ ਮਨੀ ਸਿੰਘ ਜੀ ਬੰਦ ਬੰਦ ਕੱਟੇ ਜਾ ਰਹੇ ਆ, ਫਿਰ ਵੀ ਕਹਿੰਦੇ ਆ ਆਨੰਦ ਆ ਗਿਆ ਬਈ, ਆਨੰਦ ਆ ਗਿਆ, ਅੱਜ ਮੇਰੀ ਜ਼ਿੰਦਗੀ ਪ੍ਰਵਾਨ ਹੋ ਗਈ, ਗੁਰੂ ਦੇ ਲੇਖੇ ਲੱਗ ਗਈ ਕਿ ਅੱਜ ਮੇਰਾ ਜੋ ਜੀਵਨ ਸੀ ਇਹ ਗੁਰੂ ਦੇ ਲੇਖੇ ਲੱਗ ਗਿਆ। ਪਤਾ ਕਿਉਂ? ਉਹ ਪਰਮੇਸ਼ਰ ਨੂੰ ਧਿਆਉਂਦੇ ਸੀ ਸੱਚੇ ਦਿਲੋਂ ਹਿਰਦੇ ਨਾਲ। ਆਪਾਂ ਥੋੜਾ ਜਿਹਾ ਨੁਕਸਾਨ ਜਿਹੜਾ ਪ੍ਰੋਫਿਟ ਹੁੰਦਾ ਨਾ, ਜੇ ਉਹ ਵੀ ਘਟ ਜਾਵੇ ਨਾ, ਮਤਲਬ ਆਪਾਂ ਇੱਕ ਲੱਖ ਇਨਵੈਸਟ ਕੀਤਾ ਵਾ, ਪਿਛਲੇ ਸਾਲ ਸਾਡਾ ਇੱਕ ਲੱਖ ਹੋਰ ਸਾਨੂੰ ਮਿਲ ਗਿਆ, ਇਨਵੈਸਟ ਹੋ ਗਿਆ, ਪਰ ਇਸ ਵਾਰ ਸਾਨੂੰ ਪੰਜਾਹ ਹੀ ਮਿਲਿਆ ਵਾ, ਫੇਰ ਵੀ ਰੋਣਾ ਕਰਲਾਉਣਾ, ਉਹ ਤੇਰਾ ਲੱਖ ਮੂਲ ਤਾਂ ਭਾਈ ਸਲਾਮਤ ਹੈ ਨਾ, ਜਿਹੜੇ ਤੇਰਾ ਪ੍ਰੋਫਿਟ ਸੀ ਉਹਦੇ ਚ ਵੀ ਘਟਾ ਹੋਇਆ, ਪਰ ਫਿਰ ਵੀ ਰੋਣਾ ਹੈ, ਫਿਰ ਵੀ ਦੁੱਖ ਤਕਲੀਫਾਂ ਨੇ, ਫਿਰ ਵੀ ਸੰਕਟ ਹੈ। ਬੈਠਾ ਇੱਕ ਸ਼ਾਹੂਕਾਰ ਹੈ, ਦੁਕਾਨ ਤੇ ਬੈਠਾ ਰੋ ਰਿਹਾ। ਗ੍ਰਾਹਕ ਨੇ ਪੁੱਛਿਆ ਮਨੇਮ ਨੂੰ, ਕਹਿੰਦੇ ਰੋ ਕਿਉਂ ਰਿਹਾ? ਕਹਿੰਦਾ ਰੋ ਰਿਹਾ, ਕਹਿੰਦੇ ਇਹਨੂੰ ਘਾਟਾ ਪੈ ਗਿਆ। ਕਾਹਦਾ? ਕਹਿੰਦਾ ਜੋ ਪਿਛਲਾ ਬਿਜ਼ਨਸ ਸੀ ਉਹਦੇ ਵਿੱਚ ਅਸੀਂ ਆਪਣੀ ਲਾਗਤ ਕੱਢ ਕੇ ਇੰਨਾ ਪੈਸਾ ਕਮਾਇਆ ਸੀ, ਐਤਕੀ ਥੋੜ੍ਹਾ ਜਿਹਾ ਘਟ ਗਿਆ, ਉਹ ਚੋਂ ਸਾਨੂੰ ਤਕਲੀਫ ਹੋ ਰਹੀ ਹੈ, ਸੰਕਟ ਹੋ ਰਿਹਾ, ਉਹਦੇ ਕਰਕੇ ਰੋ ਰਹੇ ਆ। ਇਹ ਸਾਡੇ ਹਾਲਤ ਨੇ ਕਿ ਥੋੜਾ ਜਿਹਾ ਦੁੱਖ ਆਇਆ ਜਦੀ ਰੋਨੇ ਆ, ਪਰ ਜੇ ਰੱਬ ਦੇ ਹੋਏ ਫਿਰ ਭਾਵੇਂ ਬੰਦ ਬੰਦ ਕੱਟੇ ਜਾਓ ਫਿਰ ਵੀ ਨਹੀਂ ਪਤਾ ਲੱਗਦਾ। ਤੇ ਪਾਤਸ਼ਾਹ ਕੀ ਫਰਮਾਨ ਕਰਦੇ ਹਨ, ਪਰਮੇਸ਼ਰ ਤੇ ਭੁੱਲਿਆ। ਇਹ ਸਾਰਿਆਂ ਨੇ ਦੇਖਣਾ ਆਪਣੇ ਵੱਲ ਵੀ ਸਾਡੇ ਤੇ ਦੁੱਖ ਨੇ, ਸੰਕਟ ਨੇ, ਗਰੀਬੀ ਹੈ, ਤਨ ਕਰਕੇ ਦੁਖੀ ਹੈ, ਮਨ ਕਰਕੇ ਦੁਖੀ ਹੈ, ਕਿਉਂ? ਉਹਦਾ ਕਾਰਨ ਆਹ ਵਾ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਪਰਮੇਸ਼ਰ ਨੂੰ ਭੁੱਲ ਜਾਏ, ਫਿਰ ਭਾਈ ਦੁੱਖ ਤਕਲੀਫਾਂ ਆਉਣੀ ਹੈ ਆਉਣੀ ਹੈ, ਫਿਰ ਭਟਕੇਗਾ, ਦੁਖੀ ਹੈ। ਇੱਥੇ ਤਾਂ ਸਤਿਗੁਰੂ ਪਾਤਸ਼ਾਹ ਦੀ ਸ਼ਰਣੀ ਆ ਜਾ। ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੀ ਫੰਦ। ਤੂੰ ਧਨ ਦੇ ਰੋਗਾਂ ਦੀ ਕੀ ਗੱਲ ਕਰਦਾ? ਉਹ ਤਾਂ ਤੇਰੇ ਜਮਾਂ ਦੀਆਂ ਫਾਹਾਂ ਵੀ ਕਰ ਦੂ ਭਾਈ। ਤੂੰ ਆ ਤਾਂ ਸਹੀ ਸ਼ਰਨ ਉਹਦੇ ਵਿੱਚ। ਇਹ ਤਾਂ ਉਹ ਦਰਬਾਰ ਹੈ ਜਿੱਥੇ ਗੁੰਗੇ ਬੋਲਦੇ ਆ, ਅੰਧਿਆਂ ਨੂੰ ਦੇਖਣ ਲੱਗ ਜਾਂਦਾ ਵਾ, ਕਿਤੇ ਲੰਗੜਿਆਂ ਨੂੰ ਭਾਈ ਉਹ ਪਹਾੜ ਚੜ੍ਹਾਉਣ ਦਾ ਇੰਨੀ ਸ਼ਕਤੀ ਪਾਵਰ ਹੈ। ਪਰ ਭਾਵਨਾ ਲੈ ਕੇ ਤਾਂ ਨਾ, ਸ਼ਰਧਾ ਤੋਂ ਲੈ ਕੇ ਤਾਂ ਨਾ, ਸ਼ਰਧਾ ਨਹੀਂ ਹੈ, ਹਲੇ ਵੀ ਲਾਲਚ, ਹਲੇ ਵੀ ਠੱਗਾਂ ਠੋਰੀਆਂ ਨੇ। ਤੇ ਪਾਤਸ਼ਾਹ ਕਹਿੰਦੇ ਜਦੋਂ ਤੂੰ ਰੱਬ ਨੂੰ ਭੁੱਲ ਗਿਆ ਦੁੱਖ ਆਉਣਗੇ। ਜਿਹਦੇ ਜਿਹਦੇ ਦੁੱਖ ਆਏ ਹੋਣਗੇ ਦੇਖ ਲਓ ਭਾਈ, ਬਾਕੀ ਸਭ ਤੋਂ ਗਲਤੀ ਹੋ ਗਈ, ਅਸੀਂ ਰੱਬ ਨੂੰ ਭੁੱਲੇ ਬੈਠੇ ਹਾਂ। ਪਰਮੇਸ਼ਰ ਤੇ ਭੁੱਲਿਆ ਵਿਆਪਨ ਸਭੇ ਰੋਗ, ਬੇਮੁਖ ਹੋਏ ਰਾਮ ਤੇ ਲਗਨ ਜਨਮ ਵਿਜੋਗ। ਕਹਿੰਦੇ ਰੱਬ ਤੋਂ ਤੂੰ ਮੁਖ ਮੋੜ ਲਿਆ ਆ ਮਨੁੱਖਾਂ ਦੇ ਵਿੱਚ ਆ ਕੇ, ਫਿਰ ਜਨਮਾਂ ਜਨਮਾਂ ਦੇ ਵਿਯੋਗ ਲੱਗਣੇ ਆ, ਅਰਬਾਂ ਖਰਬਾਂ ਸਾਲ ਲੱਗ ਜਾਣੇ ਆ ਵਿਛੋੜੇ ਦੇ। ਫਿਰ ਇੱਕ ਮਨੁੱਖਾ ਦੇਹੀ ਮਿਲੂਗੀ, ਚਾਂਸ ਦਿੱਤਾ ਜਾਊਗਾ, ਲੈ ਭਾਈ ਹੁਣ ਸੁਧਰ ਜਾ, ਸੁਧਰਨਾ ਫੇਰ ਨਹੀਂ। ਪਤਾ ਨਹੀਂ ਕਿੰਨੇ ਅਰਬਾਂ ਸਾਲ ਬਾਅਦ ਸਾਨੂੰ ਅੱਜ ਮਨੁੱਖਾ ਦੇਹੀ ਮਿਲੀ ਹੈ ਇਸ ਆਤਮਾ ਨੂੰ। ਇਸ ਘਰ ਵਿੱਚ ਬੈਠ ਕੇ ਬੰਦਗੀ ਕਰਨੀ ਹੈ, ਭਜਨ ਕਰਨਾ ਹੈ। ਹਲੇ ਵੀ ਸੰਸਾਰ ਨਾਲ ਜੁੜਿਆ ਬੈਠਾ, ਸੰਸਾਰਕ ਪਦਾਰਥਾਂ ਨਾਲ, ਝੂਠ ਨਾਲ ਜੁੜਿਆ ਬੈਠਾ ਮੈਂ, ਕਿ ਕੇਵਲ ਤੋਂ ਕੇਵਲ ਤੂੰ ਸਿਰਫ ਸੰਸਾਰ ਬਾਰੇ ਸੋਚਦਾ, ਸੋਚ ਨਿਰੰਕਾਰ ਬਾਰੇ, ਉਸ ਵਾਹਿਗੁਰੂ ਬਾਰੇ ਸੋਚ ਕੇ ਇਹਦੇ ਨਾਲ ਮੇਰਾ ਮਿਲਾਪ ਕਿਵੇਂ ਹੋਵੇ। ਤੇ ਸਤਿਗੁਰੂ ਪਾਤਸ਼ਾਹ ਖਿਨ ਮੈਂ ਕੌੜੇ ਹੋਏ ਗਏ, ਜਿਤੜੇ ਮਾਇਆ ਭੋਗ। ਇੱਕ ਪਲ ਨਹੀਂ ਲੱਗਦਾ ਕਿ ਦਰਿਆਵੇ ਕੰਨੇ ਬੰਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਜ, ਬਾਜ ਪੈ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਸਾਡੇ ਤਾਂ ਚਿੱਤ ਚੇਤੇ ਵੀ ਨਹੀਂ ਸੀ ਭਾਈ, ਹੱਸਦੇ ਖੇਡਦੇ ਜਾ ਰਹੇ ਆ। ਕਿ ਆਪਾਂ ਨਿੱਤ ਦੇਖਦੇ ਹਾਂ ਕਿ ਭਾਈ ਜੀਵਨ ਬੜਾ ਸੁਖੀ ਸੀ, ਕੀ ਕਾਰਨ ਹੋ ਗਈ, ਮੌਤ ਕਿਵੇਂ ਆ ਗਈ, ਪਤਾ ਨਹੀਂ ਲੱਗੀ। ਕਾਲ ਏਹਰੀ ਫਿਰੇ ਵਧਕ ਜਿਉ, ਕਹੋ ਕਵਨ ਵਿਧ ਕੀਜੇ। ਪਤਾ ਨਹੀਂ ਕਦੋਂ ਇਹ ਕਾਲ ਦੇ ਸਮੇਂ ਇੱਥੇ ਬੈਠੇ ਆ, ਕਥਾ ਸੁਣ ਰਹੇ ਆ, ਕਥਾ ਹੋ ਰਹੀ ਹੈ, ਪਤਾ ਨਹੀਂ ਕਿਸ ਟਾਈਮ ਕਿਹਦੇ ਭਾਈ ਪ੍ਰਾਣ ਪਖੇਰੂ ਨਿਕਲ ਜਾਣੇ ਇਸ ਸੰਸਾਰ ਦੇ ਵਿੱਚ। ਆਈ ਨਾ ਮੇਟਣ ਕੋ ਸਮਰੱਥ, ਜਿੰਨੇ ਮਰਜ਼ੀ ਤੂੰ ਭਾਈ ਪ੍ਰਬੰਧ ਕਰ ਲੈ, ਜਦੋਂ ਆਈ ਨਾ ਫਿਰ ਕੋਈ ਨਹੀਂ, ਸਭ ਦਰਵਾਜ਼ੇ ਬੰਦ। ਜਦੋਂ ਮੌਤ ਆਉਂਦੀ ਹੈ ਨਾ ਫਿਰ ਕੀ ਹੁੰਦਾ? ਮਲ ਕਲ ਮੌਤ ਜਬ ਆਵਸੀ, ਸਭ ਦਰਵਾਜ਼ੇ ਬੰਦ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ ਵੰਨ।
ਕਹਿੰਦੇ ਜਦੋਂ ਮਾਲਕ ਮੌਤ ਜਦੋਂ ਆਉਂਦੀ ਆ ਨਾ, ਜਿੰਨੇ ਮਰਜ਼ੀ ਤੇਰੇ ਭਾਈ ਪ੍ਰਬੰਧ ਕੀਤੇ ਹੋਣ, ਤੇ ਤੇਰੀ ਮੌਤ ਆ ਹੀ ਜਾਣੀ ਹੈ। ਜਿਹੜੀ ਵਿਧੀ ਨਾਲ ਆਉਣੀ ਹੈ, ਆਉਣੀ ਵੀ ਉਹਦੇ ਨਾਲ ਹੀ ਹੈ। ਜਿਸ ਜਗ੍ਹਾ ਤੇ ਆਉਣੀ ਹੈ, ਜਗ੍ਹਾ ਵੀ ਉਹੀ ਹੋਣੀ, ਜਿਸ ਸਮੇਂ ਆਉਣੀ ਹੈ, ਸਮਾਂ ਵੀ ਉਹੀ ਹੋਣਾ। ਜੋ ਜੋ ਘਟਾ ਕਰਮ ਉਸ ਟਾਈਮ ਹੋਣਾ, ਸਭ ਕੁਝ ਉਵੇਂ ਹੀ ਹੋਣਾ ਜਿਵੇਂ ਵਾਹਿਗੁਰੂ ਨੇ ਲਿਖਿਆ। ਲੇਖ ਨਾ ਮੇਟੀ ਹੇ ਸਕੀ ਜੋ ਲਿਖਿਆ ਕਰਤਾਰ। ਕਹਿੰਦੇ ਤੂੰ ਝੂਠ ਨਾ ਇੱਥੇ ਸੰਸਾਰ 'ਚ ਪ੍ਰੇਮ ਪਾਈ ਬੈਠਾ ਹੈ। ਖਿਨ ਮੈਂ ਕੌੜੇ ਹੋਏ ਗਏ ਜਿਤੜੇ ਮਾਇਆ ਭੋਗ, ਵਿੱਚ ਨ ਕੋਈ ਕਰ ਸਕੇ ਕੇਤੇ ਰੋਵੇ ਰੋਜ। ਕੀਤਾ ਕਿਛੂ ਨਾ ਹੋਵਈ ਲਿਖਿਆ ਧੁਰ ਸੰਜੋਗ। ਅਜੇ ਕੁਝ ਹੋ ਰਿਹਾ ਨਾ ਆਪਣੇ ਨਾਲ। ਇਹ।